ਦਾ ਇੱਕ ਗੁਰੂ ਘਰ ਹੈ ਜਿੱਥੇ ਦਾ ਕੋਈ ਲਾਂਘਾ ਨਹੀਂ ਜੀ, ਜਿੱਥੇ ਦੋ ਤਿੰਨ ਜਣਿਆਂ ਦੇ ਮੋਟਰਸਾਈਕਲਾਂ ਦੇ ਐਕਸੀਡੈਂਟ ਹੋ ਚੁੱਕੇ ਆ, ਡਿੱਗ ਚੁੱਕੇ ਨੇ। ਇੰਨਾ ਜ਼ਿਆਦਾ ਪਾਣੀ ਆ ਜੀ, ਪਤਾ ਨਹੀਂ ਲੱਗਦਾ, ਖੱਡੇ ਪੈ ਚੁੱਕੇ ਆ ਤੇ ਬਹੁਤ ਜ਼ਿਆਦਾ ਜਲਬ ਹੈ, ਲੈਟਰੀਨ ਵਾਲਾ ਪਾਣੀ ਹੈ ਤੇ ਬਹੁਤ ਜ਼ਿਆਦਾ ਮੱਛਰ ਹੈ ਜੀ। ਇੱਥੇ ਕੋਈ ਵੀ ਬਿਮਾਰੀ ਜਦੋਂ ਮਰਜ਼ੀ ਫੈਲ ਸਕਦੀ ਹੈ। ਜਿਹੜਾ ਵੀ ਕੋਈ ਮਸਲਾ ਹੱਲ ਕਰਨਾ ਚਾਹੁੰਦਾ, ਆਪੋ ਆਪਣੇ ਬਾਰਾਂ 'ਚ ਮਿੱਟੀ ਸਿੱਟ ਲੈਂਦਾ ਹੈ, ਉਹ ਦੂਜੇ ਦੇ ਬਾਰ 'ਚ ਜਾ ਕੇ ਪਾਣੀ ਖੜ੍ਹ ਸਕਦਾ ਜੀ। ਜਦੋਂ ਮਰਜ਼ੀ ਇੱਥੇ ਲੜਾਈ ਹੋ ਸਕਦੀ ਹੈ ਪਿੰਡ 'ਚ। ਇਹਦਾ ਕੋਈ ਪ੍ਰਸ਼ਾਸਨ ਜ਼ਿੰਮੇਵਾਰ ਹੋਊ ਜਾਂ ਕੌਣ ਜ਼ਿੰਮੇਵਾਰ ਹੋਊ, ਇਸ ਗੱਲ ਦਾ ਵੀ ਸਾਨੂੰ ਜਵਾਬ ਦਿੱਤਾ ਜਾਵੇ। ਸਾਡੇ ਸਾਰੇ ਪਿੰਡ 'ਚ ਕੋਈ ਲਾਂਘਾ ਨਹੀਂ ਕਿਸੇ ਪਾਸੇ ਵੀ, ਸਾਰੀਆਂ ਗਲੀਆਂ 'ਚ ਪਾਣੀ ਖੜ੍ਹਾ, ਸਾਰੀਆਂ ਗਲੀਆਂ 'ਚ ਜਲਬ ਜੰਮੀ ਪਈ ਹੈ, ਸਾਰੀਆਂ 'ਚ ਮੱਛਰ ਹੈ ਜੀ। ਬੱਚੇ ਸਕੂਲ ਜਾਣ ਤੋਂ ਪਰੇਸ਼ਾਨ ਹੈ, ਸਕੂਲ ਨਹੀਂ ਜਾ ਸਕਦੇ ਜੀ। ਦੱਸੋ ਇਸ ਗੱਲ ਦਾ ਅਸੀਂ ਕਿਹਦੇ ਕੋਲੇ ਰੋਣਾ ਰੋਈਏ? ਜਿਹਦੇ ਕੋਲੇ ਰੋਂਦੇ ਹਾਂ, ਹੱਲ ਹੋ ਜਾਊਗਾ ਜੀ, ਬਸ ਲਾਰਾ ਲਾ ਦਿੰਦੇ ਆ, ਪਰ ਅੱਜ ਤੱਕ ਕੋਈ ਹੱਲ ਨਹੀਂ ਹੋਇਆ। ਪਰਸੋਂ ਜੋ ਦੋ ਮਰਗਾਂ ਹੋਈਆਂ ਜੀ, ਮਰਗਾਂ ਤੇ ਵੀ ਬੱਸਾਂ ਤੇ ਲਿਜਾਇਆ ਗਿਆ, ਨਾ ਤਾਂ ਕੋਈ ਉੱਥੇ ਲਾਂਘਾ ਸ਼ਮਸ਼ਾਨ ਘਾਟ 'ਚ, ਦੋ ਸ਼ਮਸ਼ਾਨ ਘਾਟ ਹੈ, ਇੱਕ ਗੁਰੂ ਘਰ ਹੈ। ਪਰਸੋਂ ਭੋਗ ਹੈ ਮਾਤਾ ਦਾ, ਨਾ ਕੋਈ ਆਉਣ ਜਾਣ ਨੂੰ ਕੋਈ ਲਾਂਘਾ ਨਹੀਂ। ਦੱਸੋ ਉਹਨਾਂ ਨੂੰ ਕਿਸ ਤਰ੍ਹਾਂ ਬੁਲਾਵਾਂਗੇ ਅਸੀਂ ਭੋਗ ਤੇ, ਕਿਸ ਤਰ੍ਹਾਂ ਮਾਤਾ ਦਾ ਭੋਗ ਪਾਵਾਂਗੇ? ਧੰਨਵਾਦ।
ਸਾਡੇ ਪਿੰਡ ਦਾ ਪਾਣੀ ਦਾ ਮਸਲਾ ਜੋ ਕਿ ਅੱਜ ਹਰ ਗਲੀ ਵਿੱਚ, ਪਿੰਡ ਦੀਆਂ ਸਾਰੀਆਂ ਗਲੀਆਂ ਵਿੱਚ ਪਾਣੀ ਖੜਾ। ਕਿਸੇ ਸਕੂਲ ਨੂੰ, ਕਿਸੇ ਗੁਰੂ ਘਰ ਨੂੰ, ਪਿੰਡ 'ਚ ਗਲੀਆਂ 'ਚ ਪਾਣੀ, ਗੋਡੇ ਗੋਡੇ ਪਾਣੀ ਖੜਾ। ਕਿਸੇ ਆਪਾਂ ਹਸਪਤਾਲ ਜਾਂਦੇ ਹਾਂ ਜਾਂ ਕਿਸੇ ਸਿਵਿਆਂ 'ਚ ਜਾਂਦੇ ਹਾਂ, ਹਰੇਕ ਪਾਸੇ ਪਾਣੀ ਦੀ ਸਮੱਸਿਆ ਜੀ, ਜੋ ਕਿ ਪਾਣੀ ਸੜ ਕੇ ਅੱਜ ਬਿਮਾਰੀ ਦਾ ਕਾਰਨ ਬਣ ਰਿਹਾ। ਸਾਰੇ ਪਿੰਡ ਨੂੰ ਬੱਚੇ ਜਿਹੜੇ ਸਕੂਲ ਭੇਜਦੇ ਆ, ਉਹ ਆਪ ਆਪਣੇ ਸਾਧਨਾਂ 'ਤੇ ਛੱਡ ਕੇ ਆਉਂਦੇ ਆ। ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਨੂੰ ਕਈ ਸਾਲਾਂ ਤੋਂ ਲਾਰੇ ਲੱਗ ਰਹੇ ਆ ਵੀ ਪਾਣੀ ਦਾ ਪੈਸਾ ਆਇਆ ਵਿਆ, ਪਾਣੀ ਡਰੇਨ 'ਚ ਪਾਇਆ ਜਾਵੇਗਾ ਤੇ ਕੋਈ ਵੀ ਇਹੋ ਜਿਹਾ ਪ੍ਰਬੰਧ ਨਹੀਂ ਕੀਤਾ ਗਿਆ। ਜੋ ਪੈਸਾ ਹੈ ਗਲੀਆਂ ਨਾਲੀਆਂ 'ਤੇ ਲਾ ਦਿੰਦੇ ਆ। ਅੱਜ ਪਿੰਡਾਂ 'ਚ ਲੜਾਈਆਂ ਪੈਣ ਵਾਸਤੇ ਇਹ ਇੱਧਰੋਂ ਠੇਕੇ 'ਤੇ ਲੈ ਲਿਆ, ਇਸ ਪਾਸੋਂ ਠੇਕੇ 'ਤੇ ਲੈ ਲਿਆ, ਉਹਦੇ ਨਾਲ ਕੋਈ ਪੰਜ ਪੰਜ ਚਾਰ ਚਾਰ ਕਨਾਲਾਂ 'ਚ ਪਾਣੀ ਛੱਡਦੇ ਆ, ਉਹਦੇ ਨਾਲ ਕੋਈ ਹੱਲ ਨਹੀਂ ਹੋ ਰਿਹਾ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦੇ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਜਾਵੇ, ਜੋ ਕਿ ਪਾਣੀ ਦਾ ਨਿਕਾਸ ਆ ਉਹ ਡਰੇਨ 'ਚ ਪਾਇਆ ਜਾਵੇ। ਅਸੀਂ ਸਾਰਾ ਪਿੰਡ ਵੱਲੋਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।